ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਨੇ ਸਾਰੇ ਚੰਗੇ ਭਲੇ ਤੇ ਵਧੀਆ ਹੋਵੋਗੇ। ਤੇ ਭੈਣ ਭਰਾਵੋ, ਰਾਜਵੀਰ ਨੂੰ ਗੁਜ਼ਰੇ ਹੋਏ ਅੱਜ ਤਿੰਨ ਦਿਨ ਹੋ ਗਏ ਨੇ, ਲੇਕਿਨ ਮਤਲਬ ਕਿ ਉਹਨਾਂ ਦੁੱਖ ਭੁਲਾਇਆ ਨਹੀਂ ਜਾ ਰਿਹਾ ਹਜੇ ਵੀ, ਤੇ ਨਾ ਹਾਂ ਭੁਲਾਇਆ ਜਾਣਾ ਵੀ ਨਹੀਂ ਹੈ।
ਤਿੰਨ ਦਿਨ ਹੋ ਗਏ। ਯਕੀਨ ਨਹੀਂ ਆਉਂਦਾ ਨਾ ਬੰਦੇ ਨੂੰ ਕਿ ਉਹ ਚਲੇ ਜਾ ਚੁੱਕੇ ਨੇ।
ਹਾਂ,
ਲੇਕਿਨ ਇਹ ਆ ਕਿ ਦੁਨੀਆਦਾਰੀ, ਇਹ ਕੰਮ ਚੱਲਦੇ ਰਹਿਣੇ ਆ। ਦੁਨੀਆਦਾਰੀ, ਦੁਨੀਆ ਵਾਲੇ ਲੋਕ ਭੁੱਲ ਜਾਂਦੇ ਨੇ। ਹਰ ਕੋਈ ਆਪਣੇ ਕੰਮਾਂ ਕਾਰਾਂ ਤੇ ਨਿਕਲ ਗਿਆ ਹੈ। ਆਪਣੇ ਜਿੱਦਾਂ ਜਿੱਦਾਂ ਪ੍ਰੋਗਰਾਮ
ਲੇਕਿਨ ਪਤਾ ਨਹੀਂ ਕਿਦੋਂ ਮੈਂ ਜਦੋਂ ਵੀ ਇਹਨਾਂ ਦੀ ਵੀਡੀਓ ਵੇਖਦੀ ਹਾਂ ਜਾਂ ਇਹਨਾਂ ਨੂੰ ਦੇਖਦੀ ਹਾਂ ਤਾਂ ਮੇਰੇ ਦਿਲ ਨੂੰ ਖਿੱਚ ਹੀ ਪੈਂਦੀ ਹੈ ਕਿ ਇੰਨਾ ਪਿਆਰਾ ਤੇ ਇੰਨਾ ਗੱਭਰੂ ਜਵਾਨ ਨੂੰ ਅੱਲਾ ਮੀਆਂ ਹਜੇ ਟਾਈਮ ਨਹੀਂ ਸੀ ਵਿਚਾਰੇ ਦਾ ਜਾਣ ਦਾ।
ਦਿਲ ਨੂੰ ਖਿੱਚ ਪੈਂਦੀ ਹੈ, ਲੇਕਿਨ ਹਾਂ, ਲੇਕਿਨ ਲੇਕਿਨ ਆਪਣੇ ਕੰਮਾਂ 'ਚ ਤੂੰ ਵੀ ਮਗਨ ਹੈ ਨਾ, ਆਪਣੇ ਆਪਣੀ ਜ਼ਿੰਦਗੀ 'ਚ ਤੇ ਮਗਨ ਹੈ ਨਾ।
ਬਸ ਹਾਂ, ਮਤਲਬ ਇਹੀ ਹੈ ਕਿ ਉਹ ਕੰਮ ਤੇ ਹੁਣ ਲਾਜ਼ਮੀ ਨੇ ਜ਼ਿੰਦਗੀ ਦਾ,
ਸਾਰੇ ਇੱਦਾਂ ਹੀ ਮਗਨ ਹੋ ਜਾਂਦੇ ਨੇ। ਸਿਰਫ ਫਰਕ ਜ਼ਿਆਦਾ ਪੈਂਦਾ ਹੈ ਤੇ ਘਰ ਵਾਲਿਆਂ ਨੂੰ ਪੈਂਦਾ, ਉਹਦੀ ਫੈਮਿਲੀ ਨੂੰ ਪੈਂਦਾ ਜ਼ਿਆਦਾ ਫਰਕ। ਉਹਨਾਂ ਦੀ ਜ਼ਿੰਦਗੀ ਬਹੁਤ ਚੇਂਜ ਹੋ ਜਾਂਦੀ ਹੈ। ਉਹਨਾਂ ਦੇ ਯਾਨੀ ਕਿ ਜਿਹੜਾ ਖਲਾ ਪੈਦਾ ਹੁੰਦਾ, ਉਹ ਨਹੀਂ ਪੁਰ ਹੁੰਦਾ।
ਉਹ ਤਾਂ ਕੋਈ ਵੀ ਨਹੀਂ ਪੂਰਾ ਕਰ ਸਕਦਾ, ਇਹ ਤਾਂ ਸਹੀ ਹੈ।
ਤੇ ਬਾਕੀ ਨਹੀਂ, ਇੱਦਾਂ ਦੀ ਜਦੋਂ ਜਵਾਨ ਮੌਤ ਹੁੰਦੀ ਹੈ ਨਾ, ਉਹ ਤੇ ਬਹੁਤ ਜ਼ਿਆਦਾ ਦਰਦ ਦਿੰਦੀ।
ਲੇਕਿਨ ਦਿਲ ਨੂੰ ਇੱਕ ਦਿਲ ਤੇ ਬੋਝ ਜਿਹਾ ਸਾਡੇ ਵੀ ਹੈ, ਸਾਨੂੰ ਵੀ ਤਕਲੀਫ ਹੁੰਦੀ ਹੈ ਵੇਖ ਕੇ, ਕਿਉਂਕਿ ਜਾਣ ਦਾ ਟਾਈਮ ਨਹੀਂ ਸੀ ਉਹਨਾਂ ਦਾ ਹਜੇ।
ਜ਼ਾਹਰੀ ਗੱਲ ਹੈ, ਅਸੀਂ ਵੀ ਉਹਨਾਂ ਦੇ ਫੈਨ ਆ, ਅਸੀਂ ਵੀ ਉਹਨਾਂ ਦੇ ਫੈਨ ਆ। ਜਦੋਂ ਵੇਖਾਂਗੇ ਸਾਹਮਣੇ ਸਕਰੀਨ ਤੇ, ਜਦੋਂ ਅਸੀਂ ਵੇਖਣਾ, ਫਿਰ ਸੋਚਣਾ ਸੀ ਯਾਰ ਇਹ ਦੁਨੀਆ ਤੇ ਨਹੀਂ ਰਹੇ ਹੁਣ।
ਇੱਕ ਹੱਸਦਾ ਹੱਸਦਾ ਮੁਸਕਰਾਉਂਦਾ ਹੋਇਆ ਚਿਹਰਾ, ਜਿਹੜਾ ਮਤਲਬ ਜਿਹਦੇ ਚਿਹਰੇ 'ਚ ਹਰ ਟਾਈਮ ਸਮਾਈਲ ਜਿਹੀ ਰਹਿੰਦੀ ਸੀ।
ਹਾਂ ਬਿਲਕੁਲ, ਤੇ ਗੱਭਰੂ ਜਵਾਨ ਮਾਸ਼ਾਅੱਲਾ, ਸੋਹਣਾ ਸੁਨੱਖਾ, ਮੈਂ ਕਹਿੰਦਾ ਘੱਟ ਹੀ ਪੈਦਾ ਹੁੰਦੇ ਨੇ ਇੱਦਾਂ ਦੇ, ਹੈਂ, ਜਿਹਦੇ 'ਚ ਕੋਈ ਕਮੀ ਨਾ ਹੋਵੇ।
ਬਿਲਕੁਲ।
ਤੇ ਵੀਰੋ, ਅਸੀਂ ਵੀ ਅੱਜ ਅੱਜ ਵੀ ਉਹਨਾਂ ਦੀ ਵੀਡੀਓ ਲੈ ਕੇ ਆਏ ਹਾਂ ਅਸੀਂ। ਬੜੀ ਪਿਆਰੀ ਵੀਡੀਓ ਹੈ, ਉਹਨਾਂ ਦਾ ਇੰਟਰਵਿਊ ਹੈ। ਪਿੰਡ 'ਚ ਬੜੀ ਆਵਾਮ ਇਕੱਠੀ ਹੋਈ, ਉਹਨਾਂ ਦਾ ਇੰਟਰਵਿਊ ਸੁਣ ਰਹੀ ਹੈ ਤੇ ਇੰਜੋਏ ਕਰ ਰਹੀ ਹੈ।
ਤੇ ਮਾਸ਼ਾਅੱਲਾ ਦੇਖੋ ਤੁਸੀਂ ਉੱਥੇ ਇੰਟਰਵਿਊ 'ਚ ਤੁਹਾਨੂੰ ਦੱਸਾਂਗੇ ਕਿ ਉਹ ਕਿੱਦਾਂ, ਮਤਲਬ ਕੋਈ ਮਿਊਜ਼ਿਕ ਨਹੀਂ, ਕੋਈ ਸਾਜ਼ ਵਗੈਰਾ ਨਹੀਂ, ਤੇ ਤੇ ਫਿਰ ਵੀ ਉਹਨਾਂ ਦੀ ਆਵਾਜ਼ 'ਚ ਕੀ ਸਾਜ਼ ਹੈ, ਕੀ ਮਤਲਬ।
ਤੇ ਲਾਈਵ ਲਾਈਵ ਪਰਫਾਰਮੈਂਸ ਦੇ ਬਾਦਸ਼ਾਹ ਨੇ, ਬਾਦਸ਼ਾਹ, ਠੀਕ ਹੈ। ਇਹ ਹੰਸ ਰਾਜ ਹੋਣੀ ਹੋ ਗਏ, ਇਹ ਸਾਡਾ ਰਾਜਵੀਰ ਜਵੰਦਾ ਹੋ ਗਏ, ਹਰਭਜਨ ਮਾਨ ਹੋ ਗਿਆ, ਦੂਜਾ ਗੁਰਦਾਸ ਮਾਨ ਬਾਬਾ ਜੀ ਹੋ ਗਏ। ਇਹ ਚੰਦ ਕਲਾਕਾਰ ਨੇ, ਸਿੰਗਰ ਨੇ ਜਿਹੜੇ ਲਾਈਵ ਪਰਫਾਰਮੈਂਸ ਦੇ ਬਾਦਸ਼ਾਹ ਨੇ, ਯਾਨੀ ਕਿ ਲਾਈਵ ਪਰ ਇਹਨਾਂ ਦੀ ਲਾਈਵ ਪਰਫਾਰਮੈਂਸ ਐਵੇਂ ਹੁੰਦੀ ਹੈ ਜਿਵੇਂ ਯਾਨੀ ਰਿਕਾਰਡਿੰਗ ਹੁੰਦੀ ਹੁੰਦੀ ਹੈ, ਬਿਲਕੁਲ ਆਵਾਜ਼ 'ਚ ਜ਼ਰਾ ਫਰਕ ਨਹੀਂ ਆ ਰਿਹਾ।
ਚਲੋ ਦੇਖਦੇ ਹਾਂ ਵੀਡੀਓ, ਫਿਰ ਕਰਦੇ ਹਾਂ ਗੱਲਬਾਤ।
ਰਾਜਵੀਰ, ਦੇਸੀ ਪੰਜਾਬ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਤੁਹਾਡੀ ਸਾਰੀ ਟੀਮ ਦਾ। ਤੁਸੀਂ ਸਾਡੇ ਪਿੰਡ ਆਏ ਹੋ ਔਰ ਸਾਡੇ ਪਿੰਡ ਦਾ ਸਾਰਾ ਤੁਸੀਂ ਮਾਹੌਲ ਦੇਖਿਆ, ਬਹੁਤ
ਬਹੁਤ ਅੱਛਾ ਲੱਗਾ, ਕਿਉਂਕਿ ਅ, ਗਾਇਕਾਂ ਦੇ ਪਿੰਡ ਵਿੱਚ ਅਸੀਂ ਬਹੁਤ ਘੱਟ ਗਏ ਹਾਂ। ਦੋ ਪਹਿਲਾਂ ਗਾਇਕ ਸੀ ਉਹਨਾਂ ਦੇ ਪਿੰਡ ਤੇ ਅੱਜ ਰਾਜਵੀਰ ਦਾ ਪਿੰਡ ਹੈ ਕਿ ਉਹਦੇ ਪਿੰਡ 'ਚ ਆ ਕੇ ਮਹਿਫਲ ਲਾਈ। ਪਿੰਡ 'ਚ ਸਤਿਕਾਰ ਮਿਲਣਾ ਬਹੁਤ ਵੱਡੀ ਗੱਲ ਹੁੰਦੀ ਹੈ।
ਬਿਲਕੁਲ, ਜਿਹੜੇ ਪਿੰਡ ਦਾ ਸਤਿਕਾਰ ਕਰਕੇ ਤਾਂ ਤੁਹਾਡੇ ਕੋਲੇ ਬੈਠੇ ਆ।
ਮਿਲਦਾ ਨਹੀਂ ਨਹੀਂ ਉਹ ਤਾਂ ਲੱਗ ਰਿਹਾ। ਅੱਛਾ ਰਾਜਵੀਰ, ਥੋੜੀ ਪੰਛੀ ਝਾਤ ਪਾਉਣੇ ਹਾਂ।
ਜੀ।
ਅ, ਪਰਿਵਾਰ ਵਿੱਚ ਕੀ ਮਾਹੌਲ ਰਿਹਾ ਔਰ ਪਰਿਵਾਰ ਵਿੱਚ ਕੌਣ ਹੈ ਔਰ ਕਿੱਥੋਂ ਸਿੱਖਿਆ, ਕਿਵੇਂ ਇਸ ਲਾਈਨ 'ਚ ਪੈ ਗਏ?
ਸਾਡੇ ਨਗਰ ਦੇ ਵਿੱਚ ਵੀ ਕਹਿ ਲਓ, ਪਰਿਵਾਰ ਦੇ ਵਿੱਚ ਵੀ ਪਹਿਲਾਂ ਕੋਈ ਸਿੰਗਰ ਨਹੀਂ ਸੀ ਕੋਈ।
ਜੀ।
ਖਾਨਦਾਨੀ ਮੈਂ ਕੋਈ ਗਾਇਕ ਨਹੀਂ ਹੈਗਾ, ਪਰ ਇੱਦਾਂ ਵੀ ਜਿਹੜੀ ਸਟੇਜ ਤੇ ਅਸੀਂ ਇੱਥੇ ਬੈਠੇ ਆ, ਅਸਲ 'ਚ ਇੱਥੋਂ ਹੀ ਮੈਂ ਗਾਉਣਾ ਸਿੱਖਿਆ, ਪਿੰਡ ਤੋਂ ਹੀ।
ਜੀ। ਪਿੰਡ ਤੋਂ?
ਇਹੀ ਜਗ੍ਹਾ ਤੇ ਨਗਰ ਕੀਰਤਨ ਤੇ ਮੈਂ ਸਭ ਤੋਂ ਪਹਿਲਾਂ ਗਾਇਆ ਸੀ।
ਅੱਛਾ, ਪਹਿਲਾਂ।
ਹਾਂ, ਸਭ ਤੋਂ ਪਹਿਲਾਂ ਮੈਂ ਸਾਹਿਬਜ਼ਾਦਾ ਅਜੀਤ ਸਿੰਘ ਦੀ ਵਾਰ ਗਾਈ ਸੀ, ਮੈਨੂੰ ਯਾਦ ਇੱਥੋਂ ਹੀ।
ਜੀ
ਤੇ ਪਿੰਡ ਦੇ ਮੇਰੇ ਸਾਰੇ ਚਾਚੇ ਤਾਏ, ਉਹਨਾਂ ਨੇ ਬੜਾ ਮੈਨੂੰ ਸਾਰੇ ਪਿੰਡ ਦਿਆਂ ਨੇ ਦਿੱਤਾ ਸਹਿਯੋਗ, ਹੱਲਾਸ਼ੇਰੀ ਦਿੱਤੀ।
ਜੀ ਜੀ।
ਉਦੋਂ ਅੱਗੇ ਅੱਗੇ ਮੈਂ ਵੱਧਦਾ ਗਿਆ, ਫਿਰ ਸਕੂਲ ਤੇ ਕਾਲਜ 'ਚ ਸਿੱਖਣ ਲੱਗ ਗਏ, ਸਿੱਖਦੇ ਸਿੱਖਦੇ ਯੂਨੀਵਰਸਿਟੀ ਚਲਾ ਗਿਆ ਪਟਿਆਲੇ, ਉੱਥੋਂ ਡਬਲ ਗੋਲਡ ਮੈਡਲਿਸਟ ਮੈਂ ਬਣਿਆ।
ਅੱਛਾ, ਡਬਲ, ਦੋ ਵਾਰੀ।
ਜੀ ਬਿਲਕੁਲ।
ਚਾਂਦੀ ਦਾ ਗੋਲਡ ਮੈਡਲ ਕਿ ਦੂਜਾ?
ਨਹੀਂ, ਸੋ ਗੋਲਡ ਗੋਲਡ ਤਾਂ ਚਾਂਦੀ ਦਾ ਸੋਨੇ ਦਾ ਹੀ ਹੁੰਦਾ, ਜਿਹੜਾ ਗੋਲਡ ਮੈਡਲ ਤਾਂ ਸੋਨੇ ਦਾ ਹੀ ਹੁੰਦਾ।
ਅੱਛਾ, ਮੈਂ ਕਿਹਾ ਮੈਂ ਛੋਟੇ ਹੁੰਦੇ ਨਾ ਚਾਂਦੀ ਦਾ ਗੋਲਡ ਮੈਡਲ ਜਿੱਤਿਆ ਸੀਗਾ। ਅੱਛਾ, ਦੋ ਵਾਰੀ ਉੱਥੇ ਤੁਸੀਂ ਗੋਲਡ ਜਿੱਤਿਆ inter university inter university competition ਜਿੱਤੇ ਤੁਸੀਂ, ਤੇ ਉਸ ਤੋਂ ਬਾਅਦ ਤੁਸੀਂ ਇੱਕਦਮ ਪ੍ਰੋਫੈਸ਼ਨਲ ਜਿਹੜੀ ਗਾਇਕੀ ਉਹਦੇ ਵੱਲ ਆ ਗਏ ਨਾ?
ਜੀ, inter university ਜੀ। ਉਸ ਤੋਂ ਬਾਅਦ 'ਚ ਮੈਂ ਫਿਰ ਹੌਲੀ ਹੌਲੀ ਫੇਰ ਸਿੱਖਦਾ ਗਿਆ ਯੂਨੀਵਰਸਿਟੀ ਤੋਂ ਬਾਅਦ। ਫਿਰ ਉਸ ਤੋਂ ਬਾਅਦ ਮੈਨੂੰ ਜੈਸ ਰੈਕਰਡਸ ਵਾਲੇ ਸਾਡੇ ਜਸਵੀਰਪਾਲ ਬਾਈ ਜੀ, ਉਹ ਵੀ ਤੁਸੀਂ ਜਾਣਦੇ ਹੋ ਉਹਨਾਂ ਨੂੰ ਚੰਗੀ ਤਰ੍ਹਾਂ, ਉਹਨਾਂ ਉਹ ਮੈਨੂੰ ਮਿਲੇ, ਉਹ ਵੀ ਪਹਿਲਾਂ ਸਿੰਗਿੰਗ ਲਾਈਨ 'ਚ ਸੀਗੇ ਤੇ ਮਿਲੇ ਤਾਂ ਉਹਨਾਂ ਦੀ ਕੰਪਨੀ ਸੀ ਜੈਸ ਰਿਕਾਰਡ।
ਜੀ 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 ਹੂੰ
ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਵਧੀਆ ਗਾ ਲੈਂਦਾ, ਵਧੀਆ ਤੇਰੀ ਪਰਸਨੈਲਿਟੀ ਹੈਗੀ, ਵੀ ਕਿਉਂ ਨਾ ਤੂੰ ਪ੍ਰੋਫੈਸ਼ਨਲੀ ਇਹ ਲਾਈਨ 'ਚ ਆ ਕੇ ਤੈਨੂੰ ਕਰਨਾ ਚਾਹੀਦਾ।
ਜੀ।
ਉਹਨਾਂ ਦਾ ਬੜਾ ਸਹਿਯੋਗ ਰਿਹਾ।
ਪੂਰਾ ਪਿੰਡ ਵੇਖ ਲਾ ਇਕੱਠਾ ਹੋਇਆ ਹੈ।
ਰਾਜਵੀਰ, ਮਾਰਾਂ ਕਿੱਥੋਂ ਖਾਧੀਆਂ, ਉਸਤਾਦੀ ਮਾਰਾਂ?
ਉਸਤਾਦੀ ਮਾਰਾ, ਹਾਂਜੀ, ਮੇਰੇ ਉਸਤਾਦ ਸ਼੍ਰੀ ਲਾਲੀ ਖਾਨ ਸਾਹਿਬ, ਉਹਨਾਂ ਦੀ ਜਗਰਾਉਂ ਵਾਲੇ, ਜਾਣਦੇ ਹੋ ਤੁਸੀਂ, ਉਹ ਅੱਜ ਕੱਲ੍ਹ ਅਕੈਡਮੀ ਚਲਾ ਰਹੇ ਨੇ, ਮਰਦਾਨਾ ਸੰਗੀਤ ਅਕੈਡਮੀ।
ਜਗਰਾਵਾਂ ਵਾਲੇ। ਹੂੰ ਹੂੰ ਜੀ ਜੀ
ਹੋਰ ਬਹੁਤ ਸਾਰੇ ਸਟੂਡੈਂਟ ਉਹਨਾਂ ਕੋਲੇ ਸਿੱਖਣ ਆ ਰਹੇ ਨੇ।
ਬਿਲਕੁਲ
ਤੇ ਸਭ ਤੋਂ ਪਹਿਲਾਂ ਉਹਨਾਂ ਦਾ ਮੈਂ ਇੱਕ ਮੁੰਡਾ ਜੋਤੀ ਢਿੱਲੋਂ ਸਾਡਾ ਮਿੱਤਰ, ਅਸੀਂ ਦੋ ਜਣੇ ਉਹਨਾਂ ਤੋਂ ਸਿੱਖਣ ਲੱਗੇ ਸੀ ਕਾਲਜ ਟਾਈਮ ਤੋਂ।
ਜੀ। ਤੇ ਯੂਨੀਵਰਸਿਟੀ ਮਿਊਜ਼ਿਕ ਦੀ ਸਟੱਡੀ ਸੀ ਜਾਂ?
ਮੈਂ ਉੱਥੋਂ M A theatre and T V ਕੀਤੀ ਹੈ ਜੀ, ਥੀਏਟਰ ਵੀ ਮੈਂ ਕਰਦਾ ਰਿਹਾ।
ਅੱਛਾ, ਥੀਏਟਰ ਦੇ। ਇਹਦਾ ਮਤਲਬ ਜਿੰਨਾ ਸੋਹਣਾ ਸੁਨੱਖਾ ਨਾ, ਸਮਝ ਲਓ ਫਿਲਮਾਂ ਦੇ ਆਫਰ ਆਈ ਲੈ।
ਮੈਂ ਐਕਚੁਅਲੀ ਨਾਟਕ ਖੇਡਦੇ ਰਿਹਾ ਜੀ, ਮੇਰੀ ਪੜ੍ਹਾਈ ਉਹੀ ਆ, ਸਟੱਡੀ ਮੈਂ ਥੀਏਟਰ ਐਂਡ ਟੀਵੀ ਦੀ ਕੀਤੀ ਆ।
ਜੀ।
ਤੇ ਨਾਲ ਦੀ ਨਾਲ ਚਲੋ ਮਿਊਜ਼ਿਕ, ਮੈਂ ਪਲੇਬੈਕ ਸਿੰਗਰ ਸੀਗਾ ਉੱਥੇ ਯੂਨੀਵਰਸਿਟੀ।
ਅੱਛਾ ਜੀ।
ਜਿੰਨੇ ਵੀ ਨਾਟਕ ਹੁੰਦੇ ਸੀ, ਪੰਜਾਬੀ ਨਾਟਕ ਜਿੰਨੇ ਆਲਮੋਸਟ ਅਸੀਂ ਖੇਡੇ ਨੇ, ਉਹਨਾਂ 'ਚ ਪਲੇਬੈਕ ਸਿੰਗਿੰਗ ਮੈਂ ਕਰਦਾ ਰਿਹਾ।
ਓਕੇ ਓਕੇ।
ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਮੈਂ ਸੱਜਣਾ ਦੇ ਨਾਮ ਲੈ ਦੇਵਾਂ, ਜੋਬਨ ਸੰਧੂ, ਜਿਹੜੇ ਪੰਜਾਬੀ ਹੁਣ ਸਿੰਗਰ ਚੱਲ ਰਹੇ ਨੇ, ਸਾਰੀ ਸਾਡੀ ਇਕੱਠਿਆਂ ਦੀ ਸਟੱਡੀ ਹੈ, ਇੱਕ ਹੀ ਸਾਡਾ ਬੈਚ ਹੈਗਾ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਇੱਕ ਇੱਕ
ਹਰ ਇੱਕ ਪ੍ਰਾਣੀ ਜੱਗ ਤੇ ਖੁਸ਼ ਹੁੰਦਾ ਹੈ ਜਦੋਂ ਕਦੇ, ਇਹਦੇ ਬਾਰੇ ਸਭ ਦੀਆਂ ਵੱਖੋ ਵੱਖ ਵਿਚਾਰਾਂ। ਭੌਰਾ ਖੁਸ਼ ਹੁੰਦਾ ਜਦੋਂ ਗੀਤ ਸੁਣਾਉਂਦਾ ਫੁੱਲਾਂ ਨੂੰ, ਖੁਸ਼ੀ ਮਨਾਉਂਦਾ ਫੁੱਲ ਜਦ ਲਾਉਣ ਵਾਲਾਂ ਦੇ ਨਾਲ। ਅੱਲੜ ਖੁਸ਼ ਹੁੰਦੀ ਹੈ ਨੱਚ ਕੇ ਨਾਲ ਸਹੇਲੀਆਂ ਦੇ, ਗੱਭਰੂ ਖੁਸ਼ ਹੁੰਦਾ ਵਿੱਚ ਬਹਿ ਕੇ ਝੁੰਡੀ ਦੇ ਯਾਰ। ਓ ਵੈਲੀ ਖੁਸ਼ ਹੁੰਦਾ ਜਦ ਸੁਣੀ ਉਸ ਦੇ ਲਲਕਾਰੇ ਨੂੰ, ਮੈਂ ਸਦਕੇ ਪਿੱਪਲ ਸੱਥ ਵਾਲੇ ਤੋਂ ਜਾਂਦੀਆਂ ਉੱਡ ਗਟਾਰਾਂ। ਓ ਲਾੜੀ ਖੁਸ਼ ਹੁੰਦੀ ਜਦ ਲੱਗ ਜੇ ਮਹਿੰਦੀ ਸ਼ਗਨਾਂ ਦੀ, ਲਾੜਾ ਖੁਸ਼ ਹੁੰਦਾ ਜਦੋਂ ਪੱਗ ਤੇ ਕਲਗੀ ਲਾਵੇ, ਜੀਜਾ ਖੁਸ਼ ਹੁੰਦਾ ਨੋਟ ਵਾਰਦਾ ਸਾਲੀ ਤੋਂ, ਸਾਲੀ ਖੁਸ਼ ਹੁੰਦੀ ਜਦੋਂ ਜੀਜੇ ਤੋਂ ਰੀਬਨ ਕਟਾਵੇ।
ਜੀਜੇ ਤੋਂ ਰਿਬਨ ਕਟਾਵੇ।
ਦਾਦੀ ਖੁਸ਼ੀ ਮਨਾਉਂਦੀ ਡੋਲੀ ਤੋਰ ਕੇ ਪੋਤੀ ਦੀ, ਦਾਦਾ ਖੁਸ਼ ਹੁੰਦਾ ਜਦੋਂ ਵਿਆਹ ਕੇ ਪੋਤੇ ਨੂੰ ਲਿਆਵੇ।
ਦਾਦੀ।
ਉਹ ਤੂੰ ਵੀ ਖੁਸ਼ ਹੁੰਦੀ ਜਦ ਆਉਂਦੀ ਹੱਥ ਗਵਈਏ ਦੇ, ਮੈਂ ਸਿੰਗਰ ਖੁਸ਼ ਹੁੰਦਾ ਜਦੋਂ ਵਿੱਚ ਕੈਨੇਡਾ ਗਾਵੇ।
ਮੈਂ ਸਦਕੇ,
ਕੈਨੇਡਾ ਵਿੱਚ ਗਾਵੇ ਜਾਂਦਾ ਸਿੰਗਰ, ਉਹਦਾ ਖੁਸ਼ ਹੁੰਦਾ।
ਕੀ ਬਾਤ ਹੈ, ਕੀ ਬਾਤ।
ਬਹੁਤ
ਅੱਛਾ, ਕੈਨੇਡਾ ਜਾ ਕੇ ਹੀ ਸਿੰਗਰ ਖੁਸ਼ ਹੁੰਦਾ ਨਾ।
ਬਿਲਕੁਲ, ਸਾਰੇ ਸਿੰਗਰਾਂ ਦੀ ਇੱਕ ਖੁਆਇਸ਼ ਹੁੰਦੀ ਹੈ ਵੀ ਬਾਹਰਲੇ ਦੇਸ਼ ਅਸੀਂ ਟੂਰ ਕਰਕੇ ਆਈਏ, ਕੈਨੇਡਾ, ਅਮਰੀਕਾ, ਤੇ ਬਹੁਤ ਜਲਦੀ ਅਸੀਂ ਜਾ ਰਹੇ ਹਾਂ।
ਅੱਛਾ ਜੀ,
ਮੇਰਾ ਖਿਆਲ ਆ ਫਰਵਰੀ ਮਾਰਚ ਦਾ, ਹਾਂ ਫਰਵਰੀ ਮਾਰਚ ਦੇ ਵਿੱਚ ਹੈਗਾ ਪ੍ਰੋਗਰਾਮ, ਆਪਾਂ ਚੱਲਾਂਗੇ ਨਾਲ, ਤੁਸੀਂ ਤਿਆਰ ਰੱਖਿਓ।
ਤੁਸੀਂ ਵੀ ਜਾ ਰਹੇ ਹੋ? ਪਾਸਪੋਰਟ ਵੈਸੇ ਹੈਗਾ ਮੇਰੇ ਕੋਲ।
ਰਾਜਵੀਰ ਦਾ ਪਹਿਲਾ ਗਾਣਾ ਮੁਕਾਬਲਾ ਸੁਣਨਾ ਚਾਹੁੰਦੇ।
ਹਾਏ ਹਾਏ ਹਾਏ, ਜਿਵੇਂ ਕਿਹਾ ਨਾ ਐਵੇਂ ਤਾਂ ਜ਼ਰੂਰ ਸੁਣਾਉਂਗਾ ਮੈਂ।
ਹਾਂਜੀ, ਮੁਕਾਬਲੇ ਦੀ ਫਰਮਾਇਸ਼ ਹੋਈ ਹੈ, ਮੁਕਾਬਲੇ ਦਾ ਮੈਂ ਥੋੜ੍ਹਾ ਜਿਹਾ ਦੱਸ ਦਵਾਂ। ਇਹ ਮੁਕਾਬਲਾ ਗਾਣਾ ਤੇ ਸਾਡਾ ਕਲੀ ਜਵੰਦੇ ਦੀ ਜਿਹੜੀ ਮੈਂ ਪਹਿਲਾਂ ਗਾਇਆ, ਇਹਨਾਂ ਦੇ ਰਾਈਟਰ ਹੈਗੇ ਨੇ ਸਰਦਾਰ ਕੁੰਡਾ ਸਿੰਘ ਧਾਲੀਵਾਲ, ਤੇ ਮੈਂ ਚਾਹੂੰਗਾ ਵੀ ਇੱਕ ਵਾਰੀ ਤੁਸੀਂ ਸਾਰੇ ਤਾੜੀਆਂ ਮਾਰੋ ਕਿਉਂਕਿ ਬਹੁਤ ਸੋਹਣਾ ਲਿਖਦੇ ਨੇ ਉਹ।
ਬਹੁਤ ਬਹੁਤ ਜੀ,
ਤੇ ਉਹਨਾਂ ਦਾ ਲਿਖਿਆ ਹੋਇਆ ਗਾਣਾ ਸਾਡੇ ਪਿੰਡ ਦਾ, ਸਾਡੇ ਪਿੰਡ ਤੁਹਾਨੂੰ ਦੱਸਿਆ ਹੋਣਾ ਪਹਿਲਾਂ ਤੁਸੀਂ ਗਏ ਹੋ, ਪਿੰਡ 'ਚ ਆਲੂ ਜ਼ਿਆਦਾ ਬੀਜਦੇ ਹਾਂ ਅਸੀਂ, ਸਾਰਾ ਪਿੰਡ ਹਾਂ ਸਾਡਾ ਪਿੰਡ ਬੜਾ ਮਿਹਨਤੀ ਹੈ, ਸਾਰੇ ਬੰਦੇ ਬਹੁਤ ਮਿਹਨਤ ਕਰਦੇ ਆ, ਕੋਈ ਪਾਰਟੀ ਬਾਜੀ ਨਹੀਂ, ਰਲ ਮਿਲ ਕੇ ਰਹਿੰਦੇ ਆ।
ਬਹੁਤ ਜ਼ਿਆਦਾ ਰੰਗ ਹੀ ਬਹੁਤ ਗੋਰੇ ਆਲੂ ਖਾ ਖਾ ਕੇ। ਕੀ ਬਾਤ ਹੈ
ਤੇ ਉਹਦਾ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਉਹ ਕੁੰਡਾ ਸਿੰਘ ਧਾਲੀਵਾਲ ਨੂੰ ਮੈਂ ਦੱਸਿਆ ਸੀ ਵੀ ਸਾਡੇ ਪਿੰਡ ਆਲੂ ਬੀਜਦੇ ਨੇ, ਤਾਂ ਉਹ ਲਾਈਨਾਂ ਮੈਂ ਤੁਹਾਨੂੰ ਹੁਣ ਸੁਣਾਵਾਂਗਾ ਵਿੱਚ ਗਾਣੇ ਦੇ।
ਜੀ, ਆਉਣ ਦਿਓ।
ਹਾਂ, ਕੁੜੀ ਚੰਡੀਗੜ੍ਹ ਦੀ ਤੂੰ ਹੂਰ ਅਖਵਾਵੇਂ, ਸੌਦਾ ਪੱਤਾ ਲੈਣ ਲਈ ਸਤਾਰਾਂ ਵਿੱਚ ਜਾਵੇ। ਕੁੜੀ ਚੰਡੀਗੜ੍ਹ ਦੀ ਤੂੰ ਹੂਰ ਅਖਵਾਵੇਂ, ਸੌਦਾ ਪੱਤਾ ਲੈਣ ਲਈ ਸਤਾਰਾਂ ਵਿੱਚ ਜਾਵੇ। ਜੱਟਾਂ ਦੇ ਪੰਜਾਬ ਨੂੰ ਪਸੰਦ ਨਾ ਤੂੰ ਕਰੇ, ਹਰ ਗੱਲ ਉੱਤੇ ਨੱਕ ਜਾ ਚੜਾਉਂਦੀ, ਜੇ ਇੰਨਾ ਮਾਣ ਚੰਡੀਗੜ੍ਹ ਤੇ ਲਹਿੰਗੇ ਲੈਣ ਲੁਧਿਆਣੇ ਕਾਹਤੋਂ ਆਉਂਦੀ, ਜੇ ਇੰਨਾ ਮਾਣ ਚੰਡੀਗੜ੍ਹ ਤੇ ਲੈਣ ਲੁਧਿਆਣੇ ਕਾਹਤੋਂ ਆਉਂਦੀ, ਜੇ ਇੰਨਾ ਮਾਣ ਚੰਡੀਗੜ੍ਹ ਤੇ। ਡੇਲੀ ਦੁੱਧ ਪੀਂਦੀ ਜਿਹੜਾ ਲਾ ਕੇ ਮਲਾਈ ਨੀ, ਵੇਰਕਾ ਦੀ ਡੈਰੀ ਉਹ ਵੀ ਜੱਟਾਂ ਨੇ ਚਲਾਈ ਨੀ। ਡੇਲੀ ਦੁੱਧ ਪੀਂਦੀ ਜਿਹੜਾ ਲਾ ਕੇ ਮਲਾਈ ਨੀ, ਵੇਰਕਾ ਦੀ ਡੈਰੀ ਉਹ ਵੀ ਜੱਟਾਂ ਨੇ ਚਲਾਈ ਨੀ। ਉਹ ਪੱਥਰਾਂ ਨੂੰ ਪੀ ਕੇ ਵਿੱਚ ਪਾ ਲਿਆ ਕਰ, ਪੱਥਰਾਂ ਨੂੰ ਪੀ ਕੇ ਵਿੱਚ ਪਾ ਲਿਆ ਕਰ, ਸਾਡੇ ਆਲੂ ਕਿਉਂ ਸਮੋਸੇ ਅੱਜ ਪਾਉਂਦੀ, ਜੇ ਇੰਨਾ ਮਾਣ ਚੰਡੀਗੜ੍ਹ ਤੇ। ਉਹ ਮੁੰਡਾ ਗੱਭਰੂ ਪੰਜਾਬੀ ਕਾਹਤੋਂ ਚਾਹੁੰਦੀ, ਜੇ ਇੰਨਾ ਮਾਣ ਚੰਡੀਗੜ੍ਹ ਤੇ। ਗੱਭਰੂ ਪੰਜਾਬੀ ਕਾਹਤੋਂ ਚਾਹੁੰਦੀ, ਜੇ ਇੰਨਾ ਮਾਣ ਮੁੰਡਾ ਗੱਭਰੂ ਗੱਭਰੂ ਪੰਜਾਬੀ ਕਾਹਤੋਂ ਚਾਹੁੰਦੀ, ਜੇ ਇੰਨਾ ਮਾਣ ਚੰਡੀਗੜ੍ਹ ਤੇ।
ਚੰਡੀਗੜ੍ਹ ਤੇ। ਵਾਹ ਜੀ ਵਾਹ।
ਜਵੰਦਾ ਸਾਹਿਬ ਬਹੁਤ ਵਧੀਆ ਸੁਰੀਲੇ ਕਲਾਕਾਰ ਨੇ, ਨੌਜਵਾਨ ਵਧੀਆ ਕਲਾਕਾਰ, ਤੇ ਮੇਰੀ ਡਿਮਾਂਡ ਆ ਕਿ ਮਿਰਜ਼ਾ ਜ਼ਰੂਰ ਸੁਣਨ ਅੱਜ।
ਲਓ ਜੀ, ਮਿਰਜ਼ਾ।
ਮੈਨੂੰ ਸੁਣਾਵਾਂਗੇ ਜੀ। ਹੋ।
ਜੱਟ ਚੜ੍ਹਦੇ ਮਿਰਜੇ ਖਾਨ ਨੂੰ, ਆ ਜੱਟ ਚੜ੍ਹਦੇ ਮਿਰਜੇ ਖਾਨ ਨੂੰ, ਆ ਵੱਡੀ ਭਾਬੀ ਲੈਂਦੀ ਥਾਵਾਂ ਵੇ। ਮੈਂ ਕਦੇ ਨਾ ਦਿਓਰ ਵੰਗਾਰਿਆ ਵੰਗਾਰਿਆ, ਹੋਵੇ ਤੂੰ ਕਦੇ ਨਾ ਆਇਓ ਕੰਮ ਵੇ। ਆ ਆ ਰਾ। ਹੋ ਜੇ ਤੂੰ ਚੱਲਿਆ ਵਿਆਹ ਕਰਵਾਉਣ ਨੂੰ, ਹੋ ਮੇਰੇ ਪੇਕੀ ਲੈ ਚੱਲ ਚੰਨ ਵੇ। ਹੋ ਤੈਨੂੰ ਆਪ ਤੋਂ ਛੋਟੀ ਵਿਆਹ ਦਿਆਂ, ਹੋ ਜੱਟਾ ਰੂਪ ਜੱਟੀ ਦਾ ਧੰਨ ਵੇ। ਹਾਏ ਸਹਿਬਾ ਕਿਹੜੀ ਪਦਮਣੀ ਪਦਮਣੀ, ਉਹ ਵੀ ਰੰਨਾ ਵਰਗੀ ਰੰਨ ਵੇ। ਆ ਆ ਆ। ਓਏ ਔਖਾ ਕੰਮ ਨਾ ਕੋਈ ਜਹਾਨ ਉੱਤੇ, ਤੇ ਹੁੰਦਾ ਕਰਨਾ ਸਦਾ ਰੱਬ ਔਖਾ। ਹੋਵੇ ਹੌਸਲਾ ਚੱਕ ਪਹਾੜ ਦਈਏ, ਬਿਨਾਂ ਹੌਸਲੇ ਚੱਕਣਾ ਖੰਭ ਔਖਾ। ਏਕਾ ਕੁੱਲੀਆਂ ਨੂੰ ਸੁਰਗ ਬਣਾ ਦੇਵੇ, ਹਾ ਹਾ, ਏਕਾ ਕੁੱਲੀਆਂ ਨੂੰ ਸੁਰਗ ਬਣਾ ਦੇਵੇ। ਫੁੱਟ ਵੱਡੇ ਵੱਡੇ ਮਹਿਲਾਂ ਨੂੰ ਉਜਾੜਦੀ, ਲਾ ਕੇ ਮੋਢੇ ਨਾਲ ਮੋਢਾ ਕੰਮ ਕਰੀਦੇ, ਗੱਲ ਕਰੀਦੀ ਆ ਯਾਰ ਦੀ ਜਾਂ ਪਾਰ ਦੀ। ਬੱਲੇ ਬੱਲੇ ਕਰਵਾਉਣੀ ਪੂਰੇ ਪਿੰਡ 'ਚ ਨੀ ਜੱਟ ਦਾ ਏਮ ਜੱਟੀਏ।
ਹਾਂ,
ਉਹ ਤਿੰਨ ਪੀੜ੍ਹੀਆਂ ਤੋਂ ਚੱਲਦਾ ਇਲਾਕੇ 'ਚ ਨੀ ਸਾਡਾ ਸਰਨੇਮ ਜੱਟੀਏ, ਸਾਡਾ ਸਰਨੇਮ ਜੱਟੀਏ, ਨੀ ਸਾਡਾ ਸਰਨੇਮ ਜੱਟੀਏ, ਨੀ ਸਾਡਾ ਸਰਨੇਮ ਜੱਟੀਏ।
ਤਿੰਨ ਪੀੜ੍ਹੀਆਂ ਤੋਂ ਚੱਲਦਾ ਨੇ ਜੱਟ ਦੇ ਸਾਡਾ ਸਰਨੇਮ ਜੱਟੀਏ। ਜਵੰਦਾ
ਭਾਵੇਂ ਰਾਜਿਆਂ ਦੇ ਵਾਂਗੂ ਠੁੱਕ ਰੱਖੀ ਆ, ਉਹ ਪਰ ਸ਼ੋਹਰਤਾਂ ਦਾ ਕਰਦੇ ਗੁਮਾਨ ਨੀ। ਜਦੋਂ ਲੋਕਾਂ ਦੀ ਦੇ ਮੂਹਰੇ ਪੈਂਦਾ ਝੁਕਣਾ, ਓਏ ਅਸੀਂ ਆਪੇ ਕਦੇ ਬਣੇ ਪ੍ਰਧਾਨ ਨੀ। ਮਿਹਰ ਬਾਬੇ ਦੀ ਰਹੇ ਉਹ ਜਿਹਦੇ ਸਿਰ ਤੇ ਘੁਮਾ ਜਾਂਦਾ ਗੇਮ ਜੱਟੀਏ। ਉਹ ਤਿੰਨ ਪੀੜ੍ਹੀਆਂ ਤੋਂ ਚੱਲਦਾ ਇਲਾਕੇ 'ਚ ਨੀ ਸਾਡਾ ਸਰਨੇਮ ਜੱਟੀਏ। ਉਹ ਤਿੰਨ ਪੀੜ੍ਹੀਆਂ ਤੋਂ ਚੱਲਦਾ ਇਲਾਕੇ 'ਚ ਨੀ ਸਾਡਾ ਸਰਨੇਮ ਜੱਟੀਏ, ਸਾਡਾ ਸਰਨੇਮ ਜੱਟੀਏ।
ਦਾ ਇਲਾਕੇ ਚ ਨੀ ਸਾਡਾ ਸਰਨੇਮ ਜੱਟੀਏ, ਨੀ ਸਾਡਾ ਸਰਨੇਮ ਜੱਟੀਏ।
ਜੀ ਹਾਂ, ਦੇਸੀ ਪੰਜਾਬ ਦੀ ਦੇਸੀ ਸੱਥ ਇੱਥੇ ਹੀ ਲੈਂਦੀ ਹੈ ਵਿਰਾਮ। ਬਾਈ ਰਾਜਵੀਰ ਜਵੰਦਾ ਸਾਹਿਬ, ਕੀ ਬਾਤ ਹੈ, ਨਜ਼ਾਰੇ ਆ ਗਏ।
ਬਹੁਤ ਬਹੁਤ ਸ਼ੁਕਰੀਆ ਗੁਰਨਾਮ, ਤੁਸੀਂ ਸਾਡੇ ਪਿੰਡ ਆਏ ਹੋ, ਸਾਡੇ ਪਹਿਲੇ ਸੱਦੇ ਤੇ ਤੁਸੀਂ ਬੁਲਾਏ ਤੋਂ ਆਏ ਹੋ ਔਰ ਸਾਡੇ ਸਾਰੇ ਨਗਰ ਦਾ ਤੁਸੀਂ ਟੀਵੀ ਤੇ ਦਿਖਾ ਰਹੇ ਹੋ। ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਸ਼ੁਕਰੀਆ ਜਿਹੜਾ ਮਨੋਰੰਜਨ ਕਰ ਰਹੇ ਹੋ ਤੁਸੀਂ ਦਾ, ਬਹੁਤ ਬਹੁਤ ਸ਼ੁਕਰੀਆ। ਲਓ ਜੀ, ਅਗਲੀ ਵਾਰ ਕਿਸੇ ਹੋਰ ਪਿੰਡ ਦੇ ਵਿੱਚ ਕਿਸੇ
ਮਾਸ਼ਾਅੱਲਾ, ਵੇਖ ਲੈ ਹੈਂ।
ਚਸ਼ਮੇ।
ਇਹ ਸ਼ੁਰੂ ਸ਼ੁਰੂ 'ਚ ਉਹਦਾ ਇਹਨਾਂ ਦਾ ਇੰਟਰਵਿਊ ਹੋਇਆ ਸੀ ਜਦੋਂ ਹਲੇ ਥੋੜਾ ਥੋੜਾ ਇੱਕ ਦੋ ਗਾਣੇ ਇਹਨਾਂ ਗਾਏ ਸਨ ਤੇ ਹਲੇ
ਜਿੰਨੇ ਵੀ ਗਾਏ ਸੀ, ਜਿੰਨੀ ਵੀ ਉਹਨਾਂ ਨੇ ਮਸ਼ਹੂਰੀ ਲਈ ਹੈ, ਪਰ ਉਹਨਾਂ ਦੇ ਮਤਲਬ ਕਿ ਉਹਨਾਂ ਦੇ ਦਿਲ 'ਚ ਮਤਲਬ ਮਾਸਾ ਵੀ ਗਰੂਰ ਨਹੀਂ ਸੀ ਹੈ। ਮਾਸ਼ਾ ਬੜਾ ਹੀ ਵਧੀਆ ਤੇ ਬੜਾ ਅੱਛਾ ਗਾਉਂਦੇ ਨੇ।
ਹਾਂ, ਉਹਨਾਂ ਦੇ ਪਿੰਡ 'ਚ ਆਏ ਨੇ ਤੇ ਵੇਖ ਪੂਰਾ ਪਿੰਡ ਹੀ ਇਕੱਠਾ ਹੋ ਗਿਆ ਹੈ, ਪੂਰਾ ਪਿੰਡ ਯਾਨੀ ਕਿ ਉਹਦੇ ਨਾਲ ਖੜਾ ਤੇ ਉਹਦੇ ਉਹ- ਉਹਦੀ ਪਰਫਾਰਮੈਂਸ ਦੇਖਣ ਆ ਰਿਹਾ। ਨਹੀਂ ਤੇ ਅਕਸਰ ਪਿੰਡਾਂ ਦੇ ਵਿੱਚ ਵਿੱਚ ਮੁਖਾਲਫਤ ਹੁੰਦੇ ਨੇ, ਉਹ ਲੱਤਾਂ ਖਿੱਚਦੇ ਨੇ ਤੇ ਉਹ ਕਈ ਮੁਖਾਲਫ ਇਦਾਂ ਦੇ ਹੁੰਦੇ ਨੇ ਕਿ ਸੜ ਦੇ ਮਾਰੇ ਨਾ, ਸਾ- ਸਾੜ ਮਾਰਨ ਦੇ ਮਾਰੇ ਉਹ ਜਾਂਦੇ ਹੀ ਨਹੀਂ ਵੀ ਉੱਥੇ ਰਸ਼ ਨਾ ਪੈ ਜਾਏ, ਹੈਂ, ਮਜਮਾ ਜ਼ਿਆਦਾ ਨਾ ਸ਼ੋਅ ਹੋਵੇ ਕਿ ਯਾਰ ਪਤਾ ਨਹੀਂ ਇਹਦੇ ਨਾਲ ਪਤਾ ਕਿੰਨੇ ਵਾਲਾ।
ਬਹੁਤ ਬਹੁਤ ਅੱਛੇ ਨੇ ਤੇ ਬਹੁਤ ਮਤਲਬ ਕਸਮ ਇਤਨੇ ਨਾਈਸ, ਇਤਨੇ ਪਿਆਰਾ, ਮੇਰੇ ਨੂੰ ਗੱਲ ਨਹੀਂ ਆਉਣ ਡਈ ਤੇ ਇੰਨਾ ਇਹਦਾ ਜਾਣ ਦਾ ਟਾਈਮ ਨਹੀਂ ਸੀ। ਅੱਲਾ ਇਹਨੂੰ ਹਜੇ ਹੋਰ ਜ਼ਿੰਦਗੀ ਦਿੰਦਾ, ਇਹ ਸਾਡੇ ਵਿੱਚ ਹਜੇ ਹੋਰ ਰਹਿੰਦੇ, ਇਹੋ ਜਿਹੇ ਸੌਂਗ ਗਾਉਂਦੇ।
ਬਸ ਉਹਨਾਂ ਦਾ ਟਾਈਮ ਆ ਗਿਆ ਸੀ। ਹਰ ਬੰਦੇ ਨੇ ਉਨੀ ਹੀ ਗੁਜ਼ਾਰਨੀ ਜਿੰਨੀ ਉਹਦੀ ਲਿਖੀ ਹੈ, ਨਾ ਇੱਕ ਸੈਕਿੰਡ ਅੱਗੇ ਨਾ ਇੱਕ ਸੈਕਿੰਡ ਪਿੱਛੇ। ਬਾਕੀ ਅੱਲਾਹ ਪਾਕ ਉਹਨਾਂ ਦੀ ਜ਼ਿੰਦਗੀ, ਅਗਲੀ ਜ਼ਿੰਦਗੀ ਆਸਾਨ ਕਰੇ ਤੇ ਉਹਨਾਂ ਦੇ ਘਰ ਵਾਲਿਆਂ ਨੂੰ ਸਬਰ ਦੇਵੇ। ਬਹੁਤ ਅੱਛੇ ਸਿੰਗਰ ਸਨ, ਬਹੁਤ ਅੱਛੇ ਬੰਦੇ ਸਨ, ਇਨਸਾਨ ਸਨ, ਇਨਸਾਨੀਅਤ ਦਾ ਦਰਦ ਰੱਖਣ ਵਾਲੇ ਸਨ।
ਬਹੁਤ ਜ਼ਿਆਦਾ, ਬਹੁਤ ਜ਼ਬਰਦਸਤ, ਬਹੁਤ ਅੱਛੇ ਬੰਦੇ ਸੀ ਕਸਮ।
ਤੇ ਬਾਕੀ ਅੱਛੀ ਗੁਜ਼ਾਰ ਗਏ ਨੇ, ਜਿੰਨੀ ਵੀ ਗੁਜ਼ਾਰ ਗਏ ਨੇ ਅੱਛੀ ਗੁਜ਼ਾਰ ਗਏ ਨੇ ਤੇ ਉਹਨਾਂ ਦਾ
ਮਤਲਬ ਕੀ ਹਜੇ ਵਿਚਾਰਿਆਂ ਨੇ ਗੁਜ਼ਾਰੀ ਹਜੇ ਤੇ ਉਹ ਕਹਿੰਦਾ ਨਾ ਉਹਨੇ ਕਿਹਾ ਤਿੰਨ ਪੀੜ੍ਹੀਆਂ ਚੱਲਦਾ ਸਾਡਾ ਸਰਨੇਮ ਜੱਟੀ ਹੈ। ਤੇ ਵਿਚਾਰੇ ਦਾ ਕੀ ਹਜੇ ਨਾਮ ਹੁਣ ਚੱਲਿਆ।
ਹਾਂ, ਇਹਨਾਂ ਦਾ ਇਹ ਇਹ ਸਰਨੇਮ ਚੱਲਦਾ ਹੀ ਰਹੇਗਾ, ਇਨਸ਼ਾਅੱਲਾ ਚੱਲਦਾ ਹੀ ਰਹੇਗਾ, ਨਹੀਂ ਮੁੱਕਦਾ।
ਚੱਲਦਾ ਤੇ ਰਿਹਾ, ਪਰ ਦੇਖਿਆ ਹਜੇ ਵਿਚਾਰਾ ਹਜੇ ਉਹਦੀ ਜਾਣ ਦਾ ਟਾਈਮ ਨਹੀਂ ਸੀ।
ਲੇਕਿਨ ਹਾਂ, ਚਾ ਟਾਈਮ ਨਹੀਂ ਸੀ, ਲੇਕਿਨ ਚਲੋ ਜਿੱਦਾਂ ਵੀ ਹੁਣ ਅੱਲਾਹ ਪਾਕ ਦੀ ਮਰਜ਼ੀ ਹੈ ਜੀ। ਅੱਲਾਹ ਪਾਕ ਨੇ ਜਿਹਨੂੰ ਪੈਦਾ ਕੀਤਾ ਉਹਨੂੰ ਲੈ ਕੇ ਵੀ ਜਾਣਾ। ਛੋਟੇ ਛੋਟੇ ਜੰਮਦੇ ਵੀ ਚੱਲ ਜਾਂਦੇ ਨੇ, ਜਵਾਨ ਵੀ ਚੱਲ ਜਾਂਦੇ ਨੇ, ਬਜ਼ੁਰਗ ਵੀ ਚੱਲ ਜਾਂਦੇ ਨੇ। ਕਿਸੇ ਦਾ ਜ਼ੋਰ ਨਹੀਂ ਹੈਗਾ, ਨਾ ਕਿਸੇ ਨੂੰ ਕੋਈ ਡੱਕ ਸਕਦਾ। ਇਹ ਅੱਲਾ ਦੇ ਕੰਮ ਨੇ ਜੀ, ਅੱਲਾ ਆਪਣੇ ਰਾਜ਼ ਬਿਹਤਰ ਜਾਣਦਾ ਹੈ। ਤੇ ਬਾਕੀ ਦੋਸਤੋ, ਜਿੰਨੀ ਗੁਜ਼ਾਰ ਗਏ ਨੇ, ਮੈਂ ਕਹਾਂਗਾ ਫਿਰ ਅੱਛੀ ਗੁਜ਼ਾਰ ਗਏ ਨੇ ਤੇ ਉਹਨਾਂ ਨੂੰ ਇਨਸ਼ਾਅੱਲਾ ਹਰ ਬੰਦਾ ਯਾਦ ਰੱਖੇਗਾ ਤੇ ਉਹਨਾਂ ਦੇ ਅੱਛੇ ਕੰਮ ਯਾਦ ਰੱਖੇਗਾ। ਅੱਛੇ ਅਮਾਲ ਕਰਕੇ ਗਏ ਨੇ ਤੇ ਆਪਣਾ ਨਾਂ ਬਣਾ ਕੇ ਗਏ ਨੇ, ਉਹਨਾਂ ਦਾ ਨਾਂ ਜ਼ਿੰਦਾ ਰਹੇਗਾ ਹਮੇਸ਼ਾ। ਤੇ ਇਹੀ ਕੁਝ ਕਰਨਾ ਚਾਹੀਦਾ ਬੰਦੇ ਨੂੰ ਜ਼ਿੰਦਗੀ ਦੁਨੀਆ ਤੇ, ਇਹੋ ਜਿਹੇ ਕੰਮ ਕਰਨੇ ਚਾਹੀਦੇ ਨੇ, ਆਪਣਾ ਇੱਕ ਨਾਮ ਬਣਾਉਣਾ ਚਾਹੀਦਾ ਕਿ ਲੋਕ ਉਹਨੂੰ ਅੱਛੇ ਲਫ਼ਜ਼ਾਂ ਨਾਲ ਯਾਦ ਰੱਖਣ। ਬਾਕੀ ਤੁਸੀਂ ਵੀ ਆਪਣਾ ਬਹੁਤ ਸਾਰਾ ਖਿਆਲ ਰੱਖਿਓ ਤੇ ਅੱਛੇ ਅੱਛੇ ਕੰਮ ਜ਼ਿੰਦਗੀ 'ਚ ਕਰਦੇ ਰਿਹਾ ਕਰੋ ਕਿ ਤਾਂ ਕਿ ਲੋਕ ਤੁਹਾਨੂੰ ਯਾਦ ਰੱਖਣ। ਤੇ ਮਿਲਣੇ ਨਵੀਂ ਵੀਡੀਓ ਦੇ ਨਾਲ। ਅੱਲਾ ਨਿਗਹਿਬਾਨ। ਸਾਨੂੰ ਵੀ ਯਾਦ ਰੱਖਿਓ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ।